ਆਮ ਆਦਮੀ ਪਾਰਟੀ ਦੇ ਹਲਕਾ ਲੰਬੀ ਤੋਂ ਬਾਦਲ ਦੇ ਮੁਕਾਬਲੇ ਦੇ, ਮੁੱਖ ਮੰਤਰੀ ਦੇ ਮੁਕਾਬਲੇ ਦੇ ਉਮੀਦਵਾਰ ਐਲਾਨੇ ਗਏ ਨੇ। ਜਰਨੈਲ ਸਿੰਘ ਸਾਡੇ ਨਾਲ ਨੇ, ਆਓ ਗੱਲ ਕਰਦੇ ਹਾਂ। ਇਸ ਮੁਕਾਬਲੇ ਨੂੰ ਕਿੰਨੀ ਕੁ ਵੱਡੀ ਚੁਣੌਤੀ ਗਿਣਦੇ ਹੋ?
ਬਾਦਲ ਸਾਹਿਬ ਦਾ ਇੱਕ ਉਮਰ 'ਚ ਵੱਡੇ ਨੇ, ਰਾਜਨੀਤਿਕ ਕੱਦ ਵੀ ਵੱਡਾ ਹੈ ਕਿਉਂਕਿ ਪੰਜ ਵਾਰੀ ਮੁੱਖ ਮੰਤਰੀ ਰਹਿ ਚੁੱਕੇ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਉਹਨਾਂ ਦਾ ਗ੍ਰਾਫ ਬਹੁਤ ਥੱਲੇ ਜਾ ਚੁੱਕਾ ਹੈ, ਲੋਕਾਂ ਦੀ ਨਜ਼ਰਾਂ ਵਿੱਚ ਉਹ ਗਿਰ ਚੁੱਕੇ ਨੇ। ਕਿਉਂਕਿ ਪੰਜਾਬ ਦਾ ਜੋ ਅੱਜ ਹਾਲ ਹੈ, ਜੇ ਪੰਜ ਵਾਰੀ ਮੁੱਖ ਮੰਤਰੀ ਰਹੇ ਨੇ, ਹੁਣ ਤਾਂ ਦਸ ਸਾਲ ਤੋਂ ਸਰਕਾਰ ਦੇ ਵਿੱਚ ਸੀ, ਜੇ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈ, ਜੇ ਨਸ਼ੇ ਦਾ ਵਪਾਰ ਚੱਲ ਰਿਹਾ ਹੈ, ਜੇ ਰਿਸ਼ਵਤਾਂ ਲਈਆਂ ਜਾਂਦੀਆਂ ਨੇ, ਜੇ ਥਾਣੇ ਕਚਹਿਰੀਆਂ ਦੇ ਵਿੱਚ ਇਨਸਾਫ ਨਹੀਂ ਹੋ ਰਿਹਾ, ਜੇ ਥਾਣੇਦਾਰ ਇਹਨਾਂ ਦੇ ਜਥੇਦਾਰਾਂ ਤੇ ਕੋਇਲਿਆਂ ਵਾਲੀ ਵਰਗੇ ਗੁੰਡਿਆਂ ਦੇ ਕਹਿਣ ਦੇ ਉੱਤੇ ਚੱਲਦੇ ਨੇ, ਤੇ ਲੋਕਾਂ ਦੇ ਵਿੱਚ ਇੱਕ ਤੜਪ ਹੈ ਇਸ ਵੇਲੇ ਜੋ ਮਹਿਸੂਸ ਕਰਦੇ ਨੇ। ਅੱਜ ਹਾਲਾਤ ਇਹ ਨੇ ਕਿ ਆਟਾ ਦਾਲ ਸਕੀਮ ਦੇ ਉੱਤੇ ਉਹ ਲੋਕਾਂ ਨੂੰ ਚਲਾਉਣਾ ਚਾਹੁੰਦੇ ਨੇ। ਅਸੀਂ ਆਟਾ ਦਾਲ ਸਕੀਮ ਤਾਂ ਜਾਰੀ ਰੱਖਾਂਗੇ ਜਿਹੜੇ ਗਰੀਬ ਪਰਿਵਾਰਾਂ ਨੂੰ, ਪਰ ਅਸੀਂ ਉਹਨਾਂ ਨੂੰ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਅਸੀਂ ਉਹਨਾਂ ਦੇ ਕਰਜ਼ੇ ਮਾਫ ਕਰਾਂਗੇ, ਉਹਨਾਂ ਨੂੰ ਸਿੱਖਿਆ ਫ੍ਰੀ ਦੇਵਾਂਗੇ, ਹੈਲਥ ਉਹਨਾਂ ਦੀ ਫ੍ਰੀ ਕਰਾਂਗੇ, ਤਾਂ ਕਿ ਕਿਸੇ ਦੇ ਅੱਗੇ ਉਹਨਾਂ ਨੂੰ ਹੱਥ ਨਾ ਅੱਡੇ ਅੱਡਣੇ ਪੈਣ, ਤਾਂ ਕਿ ਉਹ ਗਰੀਬ ਤੇ ਅਮੀਰ ਦਾ ਜਿਹੜਾ ਇੱਕ ਵਿਤਕਰਾ ਹੋ ਗਿਆ, ਜਿਹੜਾ ਫਰਕ ਪੈ ਗਿਆ, ਉਹਨੂੰ ਦੂਰ ਕੀਤਾ ਜਾ ਸਕੇ। ਤੇ ਪੰਜਾਬ ਦੇ ਲੰਬੀ ਦੇ ਵਿੱਚ ਘਰ ਲੋਕਾਂ ਦੇ ਜਿਹੜੇ ਕੱਚੇ ਰਹਿ ਗਏ ਨੇ ਉਹ ਪੱਕੇ ਹੋਣ, ਜ਼ਮੀਰ ਵੀ ਪੱਕੇ ਹੋਣ, ਇਹ ਸਾਡੀ ਕੋਸ਼ਿਸ਼ ਹੋਏਗੀ ਤੇ ਲੋਕ ਤਿਆਰ ਨੇ।
ਅੱਛਾ ਸਰ, ਪੰਜਾਬ ਦੀ ਇੱਕ ਬਹੁਤ ਵੱਡੀ ਗੁਣਵੱਤਾ ਵੀ ਕਹਿ ਲਈ ਅਸੀਂ ਕਹਿ ਸਕਦੇ ਕਿ ਬਾਹਰੋਂ ਆਏ ਉਮੀਦਵਾਰ ਨੂੰ ਜਿਹੜੀ ਹੈ ਪੰਜਾਬ ਦੇ ਲੋਕ ਇੰਨੀ ਜਲਦੀ ਜਿਹੜੇ ਐਕਸੈਪਟ ਨਹੀਂ ਕਰਦੇ, ਚਾਹੇ ਆਪਾਂ ਪਿਛਲੇ ਸਮੇਂ 'ਚ ਲੋਕ ਸਭਾ ਵੇਲੇ ਅਰੁਣ ਜੇਤਲੀ ਦੀ ਗੱਲ ਕਰੀਏ ਜਾਂ ਹੋਰ ਲੀਡਰਾਂ ਦੀ ਆ। ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਲੋਕ, ਕਿਉਂਕਿ ਤੁਸੀਂ ਬੇਸ਼ੱਕ ਪੰਜਾਬੀ ਹੋ, ਪਰ ਦਿੱਲੀ ਤੋਂ ਆ ਕੇ ਉਮੀਦਵਾਰ ਨੂੰ ਕੀ ਪੰਜਾਬ ਦੇ ਲੋਕ ਸਿਰ ਮੱਥੇ ਪ੍ਰਵਾਨ ਕਰਨਗੇ?
ਮੈਨੂੰ ਦੱਸੋ, ਇੰਗਲੈਂਡ ਤੋਂ ਆਇਆ ਹੋਇਆ ਐਮਐਲਏ ਬਣਿਆ ਸੀ ਨਾ ਕਾਂਗਰਸ ਦਾ, ਬਣਿਆ ਸੀ ਨਾ? ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ, ਫਰਾਂਸ ਬੈਠੇ ਐ, ਸਾਰੇ ਪੰਜਾਬੀ ਤੜਫ ਰਹੇ ਐ ਕਿ ਨਹੀਂ ਤੜਫ ਰਹੇ ਐ? ਸਾਡੀ ਮਾਂ ਆ ਪੰਜਾਬ, ਸਾਡੀਆਂ ਜੜ੍ਹਾਂ ਨੇ ਪੰਜਾਬ ਦੇ ਵਿੱਚ। ਮੇਰੇ ਮਾਪੇ ਪੰਜਾਬ ਦੇ, ਹੁਸ਼ਿਆਰਪੁਰ ਮੇਰਾ ਨਾਨਕਾ ਸੀ, ਲਾਹੌਰ ਦੇ ਵਿੱਚ ਸਾਡਾ ਦਾਦਕਾ ਸੀ। ਅੱਜ ਸਾਡੇ ਪੁਸ਼ਤਾਂ ਤੋਂ ਪੰਜਾਬੀ ਆ। ਕਹਿਣ ਵਾਲੇ ਤੇ ਕਹਿਣਗੇ ਕਿ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਪਟਨਾ ਦੇ ਵਾਸੀ ਸੀ, ਪਟਨਾ 'ਚ ਜੰਮੇ, ਤੇ ਵਾਸੀ ਕਿੱਥੇ ਦੇ ਕਹਾਉਂਦੇ? ਅਨੰਦਪੁਰ ਵਾਸੀ। ਇਹ ਪੰਜਾਬ ਹੈ, ਇਹ ਪੋਲੀਟੀਕਲ ਸ਼ੋਸ਼ੇਗਿਰੀਆਂ ਜਿਹੜੀਆਂ ਕਹਿੰਦੇ ਕਿ ਨਹੀਂ ਆਇਆ ਜੀ ਉਹ ਜੀ।
ਅੱਛਾ, ਦੂਜੇ ਪਾਸੇ ਰਜੌਰੀ ਗਾਰਡਨ ਤੋਂ ਤੁਹਾਨੂੰ ਵੱਡਾ ਬਹੁਮਤ ਦਿੱਤਾ, ਉਹਨਾਂ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ। ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਲੋਕਾਂ ਨੂੰ ਛੱਡ ਕੇ ਤੁਸੀਂ ਉੱਥੋਂ ਵਿਧਾਇਕ ਹੋ, ਉਹ ਲੋਕਾਂ ਨੂੰ ਛੱਡ ਕੇ ਪੰਜਾਬ ਚ ਆਉਂਦੇ ਹੋ, ਲੋਕ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡੇ ਨਾਲ ਨਾਰਾਜ਼ ਰਹਿਣਗੇ?
ਉੱਥੇ ਅੱਸੀ ਪਰਸੈਂਟ ਪੰਜਾਬੀ ਹੈ ਤੇ ਉਹ ਮੈਨੂੰ ਰੋਜ਼ ਕਹਿੰਦੇ ਸੀ ਕਿ ਪੰਜਾਬ ਦਾ ਬੁਰਾ ਹਾਲ ਹੈ ਜੀ, ਤੁਸੀਂ ਪੰਜਾਬ ਦੇ ਆਬਜ਼ਰਵਰ ਬਣੇ ਹੋਏ ਹੋ, ਮੈਂ ਸੈਂਟਰਲ ਆਬਜ਼ਰਵਰ ਸੀ, ਪੰਜਾਬ ਦਾ ਭਲਾ ਕਰੋ। ਉਹਨਾਂ ਦੀ ਚਿੰਤਾ ਮੈਂ ਦੇਖਦਾ ਸੀ। ਸੱਚ ਜਾਣਿਆ ਜੇ, ਪੰਜਾਬ 'ਚ ਜਿੱਤਣ ਦਾ ਸਭ ਤੋਂ ਵੱਧ ਪੋਜ਼ਿਟਿਵ ਇੰਪੈਕਟ ਮੇਰੀ ਉਸ ਰਜੌਰੀ ਗਾਰਡਨ ਕਨਸਟੀਚੁਐਂਸੀ ਤੇ ਪਊਗਾ।
ਅੱਛਾ ਸਰ, ਦੂਜੇ ਪਾਸੇ ਆਪਾਂ ਗੱਲ ਕਰੀਏ ਤਾਂ ਉੱਨੀ ਸੌ ਚੁਰਾਸੀ ਦੇ ਦੰਗਾ ਪੀੜਤਾਂ ਨੂੰ ਦੇ ਹੱਕ ਦਿਵਾਉਣ ਲਈ ਕਹਿ ਸਕਦੇ ਹੋ, ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਤੋਂ ਤੁਸੀਂ ਲਗਾਤਾਰ ਸੰਘਰਸ਼ ਦੇ ਵਿੱਚ ਰਹੇ ਹੋ, ਉਸੇ ਕਰਕੇ ਤੁਸੀਂ ਚਰਚਾ ਦੇ ਵਿੱਚ ਹੀ ਆਏ ਹੋ। ਪਰ ਦੂਜੇ ਪਾਸੇ ਆਪਾਂ ਗੱਲ ਕਰੀਏ ਤਾਂ ਸਾਡੀ ਪੰਜਾਬ ਦੀ ਪੋਲਿਟਿਕਸ ਹੁੰਦੀ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਚਰਚਾ ਚਾਹੁੰਦਾ, ਉਸ ਨਾਲ ਦੀ ਨਾਲ ਪੰਜਾਬ ਦੀ ਰਾਜਨੀਤੀ ਖਿੱਚਣ ਦੀ ਕੋਸ਼ਿਸ਼ ਕਰਦੀ ਹੈ। ਤੁਹਾਨੂੰ ਕੀ ਇਸ ਤੋਂ ਪਹਿਲਾਂ ਪੰਜਾਬ ਦੇ ਕਿਸੇ ਦਲ ਵੱਲੋਂ ਤੁਹਾਨੂੰ ਕੋਈ ਆਫਰ ਆਈ ਹੈ ਆਪਣੇ?
ਜਦੋਂ ਜਦੋਂ ਮੈਂ ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇਆਮ ਦੇ ਦੋਸ਼ੀ ਸੱਜਣ ਕੁਮਾਰ ਤੇ ਟਾਈਟਲਰ ਵਰਗੇ ਦਰਿੰਦਿਆਂ ਨੂੰ, ਜਿਨ੍ਹਾਂ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ, ਗਲਾਂ 'ਚ ਟਾਇਰ ਪਾ ਕੇ ਸਾੜੇ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦਰ ਨੂੰ ਵੀ ਨਹੀਂ ਬਖਸ਼ਿਆ, ਰਕਾਬਗੰਜ ਸਾਹਿਬ ਤੇ ਸੀਸਗੰਜ ਸਾਹਿਬ ਤੇ ਵੀ ਜਿਨ੍ਹਾਂ ਨੇ ਹਮਲੇ ਕੀਤੇ, ਜਦੋਂ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਤੇ ਮੈਂ ਜੁੱਤੀ ਵਗਾ ਕੇ ਮਾਰੀ ਸੀ, ਕਿਉਂਕਿ ਉਹ ਗ੍ਰਹਿ ਮੰਤਰੀ ਚਿਦੰਬਰਮ ਕਹਿੰਦਾ ਸੀ ਮੈਂ ਬੜਾ ਖੁਸ਼ ਹਾਂ ਕਿ ਇਹ ਕਾਤਲ ਬਚ ਗਏ। ਮੈਂ ਉਸ ਵੇਲੇ ਇਹ ਨਹੀਂ ਸੋਚਿਆ ਸੀ ਕਿ ਮੈਂ ਰਾਜਨੀਤੀ 'ਚ ਆਵਾਂਗਾ। ਇਹ ਕੋਈ ਉਹਦੀ ਕੁਦਰਤ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ, ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਉਹਦੀ ਰਜ਼ਾ ਚੱਲ ਰਹੀ ਹੈ। ਮੈਂ ਰਾਜਨੀਤੀ 'ਚ ਨਹੀਂ ਆਉਣਾ ਸੀ। ਮੈਨੂੰ ਅਕਾਲੀਆਂ ਨੇ ਆਫਰਾਂ ਦਿੱਤੀਆਂ, ਮੈਨੂੰ ਮੱਕੜ ਸਾਹਿਬ ਨੇ ਐਸਜੀਪੀਸੀ 'ਚ ਆਉਣ ਦੀਆਂ ਆਫਰਾਂ ਦਿੱਤੀਆਂ, ਮੈਂ ਮਨਾ ਕਰ ਦਿੱਤੀਆਂ। ਮੈਂ ਆਪਣੀਆਂ ਕਿਤਾਬਾਂ ਲਿਖੀਆਂ, ਲੈਕਚਰ ਕੀਤੇ। ਅਰਵਿੰਦ ਕੇਜਰੀਵਾਲ ਨੇ ਦੋ ਹਜ਼ਾਰ ਤੇਰਾਂ 'ਚ ਮੇਰੇ ਘਰ ਆ ਕੇ ਚਾਰ ਵਾਰੀ ਕਿਹਾ ਤੂੰ ਜਰਨੈਲ ਸਿੰਘ ਰਾਜਨੀਤੀ 'ਚ ਆ ਜਾ, ਮੈਂ ਨਹੀਂ ਆਇਆ। ਪਰ ਜਦੋਂ ਉਹਨਾਂ ਦੀ ਸਰਕਾਰ ਬਣੀ ਪਹਿਲੀ, ਮੈਂ ਕਿਹਾ ਐਸਆਈਟੀ ਬਣਾਓ, ਉਹਨਾਂ ਨੇ ਬਣਾਈ। ਮੈਂ ਕਿਹਾ ਦਵਿੰਦਰਪਾਲ ਸਿੰਘ ਭੁੱਲਰ ਨੂੰ ਉੱਥੋਂ ਦੀ ਉਹਦੀ ਉਹਦੀ ਫਾਂਸੀ ਤੋੜੋ, ਅਰਵਿੰਦ ਕੇਜਰੀਵਾਲ ਨੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ। ਫਿਰ ਉਹਨੇ ਕਿਹਾ ਤੁਸੀਂ ਹੁਣ ਤੇ ਆ ਜਾਓ, ਅਸੀਂ ਸੁਹਿਰਦ ਹਾਂ ਪੰਜਾਬੀਆਂ ਲਈ। ਫਿਰ ਮੈਂ ਰਾਜਨੀਤੀ 'ਚ ਆਇਆ।
ਅੱਛਾ, ਪੰਜਾਬ ਦੀਆਂ ਮੁਸ਼ਕਲਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਪਹਿਲਾਂ ਤੁਹਾਨੂੰ ਪੰਜਾਬ ਦੇ ਵਿੱਚ ਗੱਲ ਚੱਲਦੀ ਕਿ ਇੱਕ ਸਿੱਖ ਚਿਹਰਾ ਚਾਹੀਦਾ ਜਿਹੜਾ ਪੰਜਾਬ ਦੀ ਰਾਜਨੀਤੀ ਵਿੱਚ ਅੱਗੇ ਹੋ ਕੇ ਚੱਲ ਸਕੇ। ਉਸ ਤੋਂ ਬਾਅਦ ਤੁਹਾਨੂੰ ਪੰਜਾਬ ਦੇ ਸਹਿ ਇੰਚਾਰਜ ਲਿਆ ਗਿਆ ਤੇ ਇਸ ਟਾਈਮ ਅਸੀਂ ਗੱਲ ਕਰੀਏ ਤਾਂ ਤੁਸੀਂ ਲੰਬੀ ਹਲਕੇ ਦੇ ਵਿੱਚ ਉਮੀਦਵਾਰ ਵਜੋਂ ਜੇ ਤੁਸੀਂ ਬਾਦਲ ਨੂੰ ਹਰਾਉਂਦੇ ਹੋ, ਅਸੀਂ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਕੱਦ ਦਾ ਜਿਹੜਾ ਉਮੀਦਵਾਰ ਹੈ ਉਹ ਤੁਹਾਡਾ ਨਾਮ ਹੋ ਸਕਦਾ ਹੈ।
ਮੈਂ ਬੜਾ ਛੋਟਾ ਜਿਹਾ ਬੰਦਾ ਜੀ, ਮੈਂ ਤਾਂ ਪੱਤਰਕਾਰ ਰਿਹਾ, ਉਹਦੇ ਬਾਅਦ ਮੈਂ ਐਮਐਲਏ ਹੋ ਗਿਆ, ਵਿਰੋਧ ਕੀਤਾ। ਹਾਂ, ਲੋਕ ਮੈਨੂੰ ਪਿਆਰ ਕਰਦੇ ਆ, ਪੰਜਾਬੀ ਮੈਨੂੰ ਪਿਆਰ ਕਰਦੇ ਆ, ਗੈਰਤਮੰਦ ਸਿੱਖ ਮੈਨੂੰ ਪਿਆਰ ਕਰਦੇ ਆ ਕਿ ਉਹਨਾਂ ਜਰਵਾਣਿਆਂ ਦੀਆਂ ਟਿਕਟਾਂ ਕਟਾਈਆਂ, ਕਾਂਗਰਸ ਤੋਂ ਮਾਫੀਆਂ ਮੰਗਵਾਈਆਂ, ਉਹ ਜਰਨੈਲ ਸਿੰਘ ਸੀ। ਜੋ ਕੰਮ ਹੋਰ ਕੋਈ ਨਹੀਂ ਕਰ ਸਕਿਆ ਉਹ ਮਹਾਰਾਜ ਨੇ ਮੇਰੇ ਤੋਂ ਕਰਾਇਆ। ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸ਼ਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਇੱਥੇ ਵੀ ਹੋਣਾ, ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੇ ਜੇ ਕਰ ਸਕੀਏ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ। ਰਾਮ ਮੇਰੇ ਹਰ ਜੀਓ ਸਭ ਕੋ ਤੇਰੇ ਵਸ, ਅਸਾਂ ਜੋਰ ਨਾਈ ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੇਂ ਬਖਸ਼। ਇਹ ਹੋਏਗਾ, ਪੰਜਾਬ ਦੇ ਲੋਕ ਹਰਾਉਣਗੇ। ਇਹ ਪੰਜਾਬ ਦੇ ਲੋਕ ਨੇ ਜਿਹੜੇ ਦੁਖੀ ਹੋ ਚੁੱਕੇ ਨੇ, ਜਿਨ੍ਹਾਂ ਦਾ ਵਾਲ ਵਾਲ ਅੱਜ ਕਰਜ਼ੇ 'ਚ ਵਿੰਨਿਆ ਹੋਇਆ ਹੈ, ਨਸ਼ਿਆਂ 'ਚ ਬੱਚੇ ਬਰਬਾਦ ਹੋ ਗਏ ਨੇ, ਸਕੂਲ ਬੰਦ ਹੋ ਰਹੇ ਨੇ, ਠੇਕੇ ਵੱਧ ਖੁੱਲ ਰਹੇ ਨੇ। ਇਹ ਸੋਹਣੇ ਪੰਜਾਬ ਨੂੰ ਬਚਾਉਣਾ ਹੈ। ਉਸ ਪੰਜਾਬ ਨੂੰ ਬਚਾਉਣ ਦੀ ਲੜਾਈ ਸਾਡੀ ਸਾਂਝੀ ਹੈ ਤੇ ਅਸੀਂ ਬਚਾ ਕੇ ਰਹਾਂਗੇ।
ਸਰ, ਮੈਂ ਇੱਕ ਆਖਰੀ ਸਵਾਲ ਕਿ ਪੰਜਾਬ ਦੇ ਲੋਕ ਤੁਹਾਨੂੰ ਵੋਟ ਕਿਉਂ ਪਾਉਣ, ਕੀ ਕਾਰਨ ਹੈ? ਕੀ ਸਿਰਫ ਤੁਸੀਂ ਬਾਦਲ ਸਾਹਿਬ ਨੂੰ ਦੇ ਤਾਂ ਕਰਕੇ ਜਾਂ ਕੋਈ ਹੋਰ ਕੋਈ ਤੁਸੀਂ ਐਸੀ ਕੋਈ ਪ੍ਰਾਪਤੀ ਗਿਣਾਓਗੇ ਜਾਂ ਐਸੇ ਕੋਈ ਕੰਮ ਪੰਜਾਬ ਦੇ ਜਿਹੜਾ ਤੁਸੀਂ ਲੈ ਕੇ ਤੁਸੀਂ ਤੁਹਾਡੀ ਪਾਰਟੀ ਚੱਲੀ ਹੈ, ਕਿਉਂ ਵੋਟ ਪੰਜਾਬ ਦੇ ਪਾਉਣ?
ਲੋਕ ਤਾਂ ਕਹਿੰਦੇ ਪ੍ਰਾਪਤੀਆਂ ਬਾਅਦ ਦੀਆਂ ਗੱਲਾਂ, ਜਿਹੜੇ ਗੁਨਾਹ ਕੀਤੇ ਉਹਨਾਂ ਦੇ ਉਹੀ ਵੱਡੇ ਐ। ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਬੇਹੁਰਮਤੀ ਕਰਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੰਨਾ ਪੰਨਾ ਕਰ ਦਿੱਤਾ, ਸਿੱਖਾਂ ਨੂੰ ਗੋਲੀਆਂ ਮਾਰਤੀਆਂ ਜਿਹੜੇ ਪ੍ਰੋਟੈਸਟ ਕਰਦੇ ਸੀ, ਪੰਜ ਪਿਆਰੇ ਬਰਖਾਸਤ ਕਰ ਦਿੱਤੇ ਉਹਨਾਂ ਨੇ। ਅੱਜ ਪੰਜਾਬ ਦੇ ਵਿੱਚ ਨਸ਼ਾ ਵਿਕਦਾ ਆ, ਪਰ ਗਰੀਬ ਆਦਮੀ ਫੜ ਲਿੱਤਾ ਜਾਂਦਾ। ਪੁਲਿਸ ਕਿਹਨੂੰ ਫੜਦੀ ਹੈ? ਜਿਹੜਾ ਗਰੀਬ ਆਦਮੀ ਹੈ। ਪਰਚਾ ਦਰਜ ਹੁੰਦਾ ਕੀ? ਪਰਚੇ ਝੂਠੇ ਪਾਏ ਜਾਂਦੇ ਆ ਲੋਕਾਂ ਦੇ ਉੱਤੇ। ਅਸੀਂ ਸਾਰੇ ਪਰਚੇ ਵਾਪਸ ਕਰਾਂਗੇ।
ਇਸ ਕਰਕੇ ਲੋਕੀ ਦੁਖੀ ਹੋਏ ਨੇ। ਹਾਂ, ਅਸੀਂ ਸਿਸਟਮ ਬਦਲਾਂਗੇ। ਅੱਜ ਮੈਂ ਵਾਅਦਾ ਕਰਦਾ ਕਿ ਥਾਣੇ ਤੇ ਕਚਹਿਰੀਆਂ ਰਾਜਸੀ ਦਬਾਅ ਤੋਂ ਮੁਕਤ ਕੀਤੀਆਂ ਜਾਣਗੀਆਂ। ਜੋ ਇਨਸਾਫ ਹੋਏਗਾ, ਗੁਰੂ ਸਾਹਿਬ ਕਹਿੰਦੇ ਸੱਚਾ ਸਾਹਿਬ ਸੱਚ ਨਿਆਉ ਪਾਪੀ ਨਰ ਹਾਰਦਾ, ਪਾਪੀਆਂ ਨੂੰ ਦੰਡ ਮਿਲੇਗਾ, ਸੱਚੇ ਨੂੰ ਨਹੀਂ। ਉਹ ਰਾਜ ਅਸੀਂ ਖੜਾ ਕਰਨਾ।
ਇਹ ਤਾਂ ਸੀ ਜਰਨੈਲ ਸਿੰਘ ਜੀ, ਹਲਕਾ ਲੰਬੀ ਤੋਂ ਮੁੱਖ ਮੰਤਰੀ ਦੇ ਬਰਾਬਰ ਦੇ ਉਹਨਾਂ ਨੂੰ ਚੁਣੌਤੀ ਦੇਣ ਵਾਲੇ ਉਮੀਦਵਾਰ। ਹੁਣ ਇਹਨਾਂ ਨੇ ਇਹੀ ਕਿਹਾ ਕਿ ਅਸੀਂ ਪੰਜਾਬ ਵਾਸਤੇ ਗੱਲ ਕਰ ਰਹੇ ਹਾਂ, ਪੰਜਾਬ ਦੇ ਲੋਕ ਸਾਨੂੰ ਸਿਰ ਮੱਥੇ ਪ੍ਰਵਾਨ ਕਰਨਗੇ। ਮਿਹਰਬਾਨ ਸਿੰਘ, ABP ਸਾਂਝਾ, ਬਠਿੰਡਾ।